ਅਸੀਂ ਪਹੁੰਚੇ ਹਾਂ ਪਿੰਡ moosa ਦੀ ਸੱਥ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਪੁੱਛਣਾ। ਬਾਪੂ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਆ ਬਾਪੂ, ਅਹ ਤੁਹਾਡਾ ਜਿਹੜਾ ਪਿੰਡ moosa ਹੈ ਨਾ, ਤੇ ਇਹ ਕਿੰਨੀ ਆਬਾਦੀ ਹੈ ਜੀ ਤੇ ਕਿੰਨੇ sarpanch ਉੱਠੇ ਵੇ ਇੱਥੇ?
sarpanchi ਜੀ ਦੋ ਉੱਠੇ ਨੇ,
ਹਾਂ, ਕੀ ਨਾਮ ਉਹਨਾਂ ਦੇ?
ਇੱਕ ਦਾ ਨਾਮ ਗੁਰਚਰਨ ਹੈ ਤੇ ਦੂਜਾ ਬਲਜੀਤ ਸਿੰਘ ਹੈ।
ਜੀ। ਅਤੇ ਦੋਨੇ ਇਹ ਕਿਹੜੀ ਪਾਰਟੀ ਵੱਲੋਂ ਉੱਠੇ ਆ ਫਿਰ?
ਪਾਰਟੀ ਇੱਕ ਤਾਂ ਆਮ ਪਾਰਟੀ ਮੰਨਿਓ ਹੈ ਸੁਖਚਰਨ ਸਿੰਘ ਤਾਂ, ਤੇ ਦੂਜਾ ਇਹ ਆਪਣਾ ਕਾਂਗਰਸ ਚੋਂ ਹੈ, ਇਹ ਦੂਜਾ ਕਾਂਗਰਸ ਚੋਂ ਹੈ।
ਜੀ। ਜੀ। ਦੂਜਾ ਅਕਾਲੀ ਦਲ ਵਾਲੇ?
ਉਹਨਾਂ ਦਾ ਕੋਈ ਨਹੀਂ, ਉਹ ਹਜੇ ਫੇਰ ਦੇਖਾਂਗੇ।
ਉਹ ਕਹਿੰਦੇ ਹਜੇ ਰਹਿਣ ਦੇ, ਫੇਰ ਦੇਖਾਂਗੇ। ਤੇ ਬਾਪੂ, ਇੱਕ ਇਹ ਜਿਹੜੀ ਖਬਰ ਪਹਿਲੀ ਸੀਗੀ ਕਿ ਜਿਹੜਾ ਹੈਗਾ balkaursingh ਜਿਹੜਾ sarpanch ਦਾ election ਲੜ ਰਿਹਾ, ਉਹਦੇ ਉਹਦਾ ਕੀ ਅਹ, ਕਾਰਨ ਸੀ?
ਉਹ ਜੀ ਬਹੁਤ ਵਧੀਆ ਕੰਮ ਕਰੇ, ਬਹੁਤ ਵਧੀਆ ਬੰਦਾ ਹੈ, ਉਹ ਲੋਕਾਂ ਦੇ ਬਹੁਤ ਵਧੀਆ ਕੰਮ ਕਰਦਾ ਰਿਹਾ।
ਜੀ।
ਉਹਨੇ ਆਖਿਆ ਵੀ ਮੈਨੂੰ ਸਹਿਮਤੀ ਨਾਲ ਖੜਾ ਕਰੋ, ਸਹਿਮਤੀ ਲੋਕਾਂ ਦੀ ਬਣੀ ਨਾ, ਤੇ ਵੋਟਾਂ ਵਾਸਤੇ ਉਹਦੇ ਕੋਲੇ ਗਏ ਸੀ, ਵੋਟਾਂ ਵਾਸਤੇ ਉਹਦਾ ਮੈਂ ਹੁੰਦਾ ਨਹੀਂ।
ਜੀ। ਜੀ। ਮਤਲਬ ਉਹ ਕਹਿੰਦਾ ਵੀ ਜੇ ਤੁਸੀਂ ਜੇ ਪਿੰਡ ਸਹਿਮਤੀ ਕਰਦਾ ਸਾਰੇ ਦਾ ਸਾਰਾ ਤਾਂ ਆਪਾਂ ਜਿਹੜਾ ਹੈਗਾ ਅਹ, ਖੜੇ ਹੋ ਜਾਂਦੇ ਆ, ਪਰ ਜਦੋਂ ਵੋਟਾਂ ਪਾਉਣੇ ਫਿਰ ਆਪਣੇ ਜਵਾਬ।
ਹਾਂ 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 ਤੇ ਜਾਣੇ ਪਿੰਡ ਵਾਸਤੇ ਉਹ ਵਧੀਆ ਸੀ ਜੇ ਸਹਿਮਤੀ ਹੋ ਜਾਂਦੀ।
ਤੇ ਫਿਰ ਸਹਿਮਤੀ ਕਰਨ ਵਾਸਤੇ ਤੁਹਾਡੇ ਪਿੰਡ ਇਕੱਠ ਵਗੈਰਾ ਰੱਖਿਆ ਸੀਗਾ ਨਹੀਂ ਰੱਖਿਆ?
ਜੇ ਰੱਖਿਓ ਸਹਿਮਤੀ ਵਾਸਤੇ, ਜੋ ਸਹਿਮਤੀ ਪਤਾ ਸੀ ਵੀ ਹੁੰਦੀ ਨਹੀਂ।
ਇਹ ਕਿਉਂ ਨਹੀਂ ਹੁੰਦੀ ਬਾਪੂ ਫਿਰ ਪਿੰਡਾਂ 'ਚ?
ਕਿ ਇੱਕ ਮਿੰਟ, ਜਿਹੜੀ ਆਪਾਂ ਕਣਕ ਬੀਜਦੇ ਉਹ ਕਾਲ ਅੰਗਿਆਰੀ ਐਡੀਆਂ ਐਡੀਆਂ ਬੱਲੀਆਂ ਕਾਲੀਆਂ ਕਿਉਂ ਹੋ ਜਾਂਦੀਆਂ ਨਾ, ਉਹ ਵਿੱਚ ਉਸ ਲੋਟ ਕਾਲ ਅੰਗਿਆਰੀ ਨਹੀਂ ਸਹਿਮਤੀ ਹੋਣ ਦਿੰਦੀ।
ਮਤਲਬ ਹਰੇਕ ਪਿੰਡ 'ਚ ਆ- ਆ- ਹੁੰਦੇ ਆ ਉਹ ਜਿਹੇ ਬੰਦੇ।
ਹੁੰਦਾ ਉਹ ਸੌ ਪਿੰਡ ਚੋਂ ਤੁਹਾਨੂੰ ਵੀ ਪਤਾ ਇੱਕ ਪਿੰਡ ਹੀ ਹੁੰਦਾ ਸਹਿਮਤੀ ਵਾਲਾ।
ਹਮ, ਵੈਸੇ ਜੇ ਦੇਖਿਆ ਜਾਵੇ ਕਿੱਡਾ ਵੱਡਾ ਨਾਂ ਤੁਹਾਡੇ ਪਿੰਡ ਦਾ ਦੁਨੀਆ ਪੱਧਰ ਤੇ।
ਕੋਈ ਅੰਤ ਹੈ ਕੰਮ, ਉਹ ਸਰਪੰਚਾਂ ਨੂੰ ਹੁਣ ਵੀ ਵੱਧ ਕਰੂ, ਹੁਣ ਵੀ ਵੱਧ ਕਰੂ, ਬਹੁਤ ਚੰਗਾ ਬੰਦਾ।
ਹੂੰ। ਨਹੀਂ, ਜਦੋਂ ਮੰਨ ਲਓ ਤੁਹਾਡੇ ਪਿੰਡ ਕਿੰਨਾ ਟਾਈਮ ਪਹਿਲਾਂ ਜਦੋਂ sarpanch ਦਾ ਐਲਾਨ ਹੋਇਆ ਉਦੋਂ ਹੀ ਸਹਿਮਤੀ ਵਾਲੀ ਜਾਂ ਉੱਠਣ ਵਾਲੀ ਗੱਲਾਂ ਬਾਤਾਂ ਸ਼ੁਰੂ ਹੋਈਆਂ ਤੇ ਪਹਿਲਾਂ ਤੋਂ ਪੰਜ ਛੇ ਮਹੀਨੇ ਪਹਿਲਾਂ ਹੀ?
ਇਹਨੇ ਛੇ ਮਹੀਨੇ ਪਹਿਲਾਂ ਇੱਥੇ ਆ ਕੇ ਕਹਿਤਾ ਸੀ ਭਾਈ ਮੈਨੂੰ ਜੇ ਅੱਗੇ ਵਾਸਤੇ ਬਣਾਉਣਾ ਤਾਂ ਸਹਿਮਤੀ ਕਰ ਲਓ।
ਛੇ ਮਹੀਨੇ ਪਹਿਲਾਂ ਹੀ?
ਹਾਂ ਕਹਿਤਾ ਸੀ, ਤੇ ਲੋਕਾਂ ਨੇ ਫਿਰ ਕੋਈ ਵਿੱਚ ਨਾ ਸਹਿਮਤੀ ਕਰੀ ਤਾਂ ਫਿਰ ਉਹ ਕੀ ਕਰੇ।
ਅੱਛਾ। ਤੇ ਉਸ ਤੋਂ ਬਾਅਦ ਫਿਰ ਅਹ, ਮੰਨ ਲਓ ਜਿਵੇਂ ਆਪਣੇ ਸਾਡੇ ਪਿੰਡਾਂ ਕਨੀ ਹੈਗਾ ਰਿਵਾਜ, ਜਿਵੇਂ ਗੁਰਦੁਆਰੇ ਇਕੱਠ ਕਰ ਲੈਂਦਾ, ਡੇਰੇ ਇਕੱਠ ਕਰ ਲੈਂਦਾ ਜਾਂ ਕੋਈ ਸਾਂਝੀ ਥਾਂ ਇਕੱਠ ਕਰ ਲੈਂਦਾ ਹਨਾ, ਤੇ ਉਵੇਂ ਇਕੱਠ ਹੋਇਆ ਸੀ ਤੁਹਾਡੇ ਪਿੰਡ ਬਾਈ?
ਹਾਂ ਠੀਕ ਹੈ,
ਇਕੱਠ ਹੋਇਆ ਸੀ ਬਈ।
ਕਿੰਨੀ ਤਰੀਕ ਨੂੰ, ਕਿੰਨੇ ਕੁ ਦਿਨ ਪਹਿਲਾਂ?
ਇਦੋਂ ਦੋ ਤਿੰਨ ਮਹੀਨੇ ਪਹਿਲਾਂ।
ਅੱਛਾ, ਅ, ਤੁਹਾਡੇ ਪਿੰਡ sarpanch ਚਾਰ ਮਹੀਨੇ ਪਹਿਲਾਂ ਹੀ ਸ਼ੁਰੂ ਹੋ ਗਈ ਹੈ, ਦੂਜੇ ਪਿੰਡ ਦਾ ਦਸ ਕੁ ਦਿਨ ਪਹਿਲਾਂ ਹੀ ਮੰਨ ਲਓ ਸਾਰਾ ਮਾਹੌਲ ਬਣਿਆ ਪਿਆ ਜਦੋਂ ਦਾ ਹੈਗਾ, ਤੇ ਦ- ਮੰਨ ਲਓ ਉਹਦੇ ਦੋ ਮਹੀਨੇ ਪਹਿਲਾਂ ਇਕੱਠ ਹੋਇਆ, ਉਹਦੇ ਫਿਰ ਕੀ ਪ੍ਰਪੋਜ਼ਲ ਰੱਖੀ ਗਈ?
ਹਾਂ। ਕਿਵੇਂ ਬਈ?
ਮੰਨ ਲਓ ਵੀ ਅਹ, ਕੀ ਲੋਕਾਂ ਦਾ ਕੀ ਰਾਏ ਲਈ ਗਈ ਉਦੋਂ?
ਲੋਕਾਂ ਦੀ ਤਾਂ ਵੀ ਐਂ ਸੀ ਵੀ ਜੇ ਉਹਨੂੰ ਬਣਾਉਂਦਾ ਨਾ,
ਹਾਂ, ਠੀਕ ਹੈ।
ਫਿਰ ਬਸ ਲੋਕ ਕਿੱਥੇ ਮੰਨਦੇ ਹੁੰਦੇ ਆ।
ਤੇ ਮੰਨ ਲਾ ਕਿ ਕਿੰਨੇ ਕੁ ਪਰਸੈਂਟ ਲੋਕ ਹੁੰਦੇ ਆ ਬਈ ਜਿਹੜੇ ਨਹੀਂ ਮੰਨਦੇ ਹੁੰਦੇ? ਮੰਨ ਲਓ ਆਪਾਂ ਕਿਸੇ ਨੂੰ ਲਾ ਕੇ ਨਹੀਂ ਕਹਿੰਦੇ ਵੀ ਜੇ ਪਿੰਡ ਦੇ ਵਿੱਚ ਮੰਨ ਲਓ ਤੁਹਾਡੇ ਅਠਾਈ ਸੌ ਵੋਟ ਹੈ ਹਨਾ, ਤਾਂ ਉਹਦੇ ਵਿੱਚ ਕਿੰਨੇ ਬੰਦੇ ਕਹਿੰਦੇ ਹੋਣੇ ਵੀ ਯਾਰ ਜਿਹੜਾ ਹੈਗਾ ਅਸੀਂ ਤਾਂ ਵੋਟਾਂ ਪਵਾਵਾਂਗੇ? ਤੇ ਮੰਨ ਲਾ ਸੌ ਦੋ ਸੌ ਬੰਦਾ ਬਾਪੂ ਫਿਰ ਛੱਬੀ ਸੌ ਨੂੰ ਟੰਗ ਦਿੰਦਾ ਫਾਹੇ ਹੈਂ।
ਸੌ ਦੋ ਸੌ ਹੀ ਹੁੰਦਾ ਬਈ।
ਟੰਗਤਾ। ਹਾਂ ਉਹਨਾਂ ਨੂੰ ਮੇਰੀ ਗੱਲ ਸੁਣ ਲਾ, ਸਹਿਮਤੀ ਨਾਲ ਉਹਨਾਂ ਨੂੰ ਆਹ ਹਲਕ 'ਚ ਜਾਂਦੀ ਨਹੀਂ ਫਿਰ ਉਹ ਹਲਕ 'ਚ ਪਾਉਣ ਨੂੰ ਹੁਣ ਉਹਨਾਂ ਨੂੰ ਮਿਲ ਜੂਗੀ।
ਹਾਂ ਹਾਂ, ਮਤਲਬ ਉਹੀ ਗੱਲ ਆ, ਦਾਰੂ ਪਿਆਲੇ ਵਾਲੇ ਪਿੱਛੇ ਹੀ ਗੱਲ
ਦਾਰੂ ਪਿਆ
ਹਾਂ ਜੀ, ਉਹ
ਬਾਪੂ।
ਲੜਿਆ ਹੀ ਨਹੀਂ।
ਫਿਰ ਐਡਾ ਦੁੱਖ ਜਿਹਾ ਨਹੀਂ ਲੱਗਦਾ ਕਈ ਵਾਰੀ? ਮੰਨ ਲਓ ਬਾਈ ਤੁਸੀਂ ਵੀ ਹੁਣ ਆਸੇ ਪਾਸੇ ਜਾਣਾ, ਅਗਲਾ ਕਹਿੰਦਾ ਯਾਰ ਤੁਸੀਂ ਕਿੱਥੋਂ ਮੂਸੇ ਤੋਂ, ਅਗਲਾ ਕਹਿੰਦਾ ਯਾਰ ਵੀ ਤੁਹਾਡੇ ਪਿੰਡ ਦਾ ਐਡਾ ਵੱਡਾ ਸਟਾਰ ਬੰਦਾ ਇਹ ਦੁਨੀਆ ਤੇ ਨਾਂ ਪਹੁੰਚਾਦਾ, ਵੀ ਤੁਸੀਂ ਉਹਨੂੰ ਇੱਕ sarpanch ਵੀ ਨਹੀਂ ਬਣਾ ਸਕੇ, ਤੇ ਵੀ ਇਦਾਂ ਉਹਨੂੰ
ਨਾ ਚੱਲਦਾ ਬਈ, ਚੱਲਦਾ ਬਈ। ਹੁਣ ਅਸੀਂ ਤਾਂ ਬਣਾਉਂਦੇ ਸੀ, ਹੁਣ ਜਿਹੜੇ ਹੋਰ ਹੁੰਦੇ ਤੇ।
ਅਸੀਂ ਤਾਂ ਆ ਜਿੰਨੇ ਬੈਠੇ ਸਾਰੇ ਤਿਆਰ ਸੀ, ਸਾਡੀ ਪੱਤੀ ਤਿਆਰ ਸੀ,
ਜਿਨ੍ਹਾਂ ਨੇ ਬਣਾ। ਅੱਛਾ, ਤੁਹਾਡੀ ਪੱਤੀ ਤਿਆਰ ਸੀਗੀ।
ਸਾਡੀਆਂ ਪੱਤੀਆਂ ਤਿਆਰ ਸੀ ਜੀ, ਉਧਰਲੀਆਂ ਉਹਨਾਂ ਦੇ
ਸਾਡੀਆਂ ਦੋ ਤਿੰਨ ਪੱਤੀਆਂ ਤਿਆਰ ਸੀ
ਅੱਛਾ,
ਉਹੀ ਪੱਤੀਆਂ।
ਤੇ ਬਸ ਉਧਰ ਹੀ ਇੱਕ ਅੱਧੀ ਪੱਤੀ ਉਹ ਬਣਾਉਂਦੀ ਨਹੀਂ ਸਹਿਮਤੀ।
ਕਿੰਨੀਆਂ ਕਿੰਨੀਆਂ ਪੱਤੀਆਂ ਬਾਪੂ ਤੁਹਾਡੇ ਪਿੰਡ?
ਛੀ
ਛੇ ਪੱਤੀਆਂ, ਮਤਲਬ ਉਹਦੇ ਤੁਹਾਡੀਆਂ ਤਿੰਨ ਚਾਰ ਸੁਣੀਆਂ ਦਾ ਤਿਆਰ, ਤੁਹਾਡੇ ਵਾਲਾ ਪਾਸਾ ਤਿਆਰ ਸੀ ਮਤਲਬ।
ਸਾਡੇ ਵਾਲੀਆਂ ਦੋ ਤਿੰਨ ਦੋ ਤਿੰਨ ਪੱਤੀਆਂ ਤਿੰਨ ਤਿਆਰ ਸੀ। ਉਧਰੋਂ ਵਿੱਚ ਜੇ ਹੁਣ ਲੈ ਦਸ ਬੰਦਿਆਂ ਨੇ ਕਹਿਤਾ ਨਹੀਂ ਬਣਾਉਂਦੇ, ਢੇਰੀ ਢਈ
ਹਾਂ, ਇੱਕ ਗੱਲ ਤਾਂ ਹੈਗਾ ਲੋਕਤੰਤਰ ਦੇ ਵਿੱਚ ਇਹੀ ਚੱਲਦਾ ਵੀ ਚਾਹੇ ਬੰਦਾ ਇੱਕ ਕਹਦੇ ਵੀ ਮੈਂ ਤਾਂ ਖੜਨਾ, ਤਾਂ ਫਿਰ ਪੀਪੀ ਦਾ ਬਰਾਬਰ ਧਰੀ ਜਾਣੀ ਹੈ ਹਨਾ ਬਾਪੂ, ਹਨਾ ਬਾਪੂ?
ਧਰਨੀ ਆ, ਫੇਰ ਫੇਰ ਸਹਿਮਤੀ ਹੁੰਦੀ ਨਹੀਂ।
ਤੁਹਾਡਾ ਕੀ ਵਿਚਾਰ ਆ ਫਿਰ? ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਗਈ ਅਠੱਤਰ ਸਾਲ ਦੀ।
ਅਠੱਤਰ ਸਾਲ ਹੋ ਗਈ। ਤੇ ਹਰੇਕ ਵਾਰੀ ਵੋਟਾਂ ਪੈਂਦੀਆਂ ਆਪਣੇ ਪਿੰਡ ਤੇ ਕਿਤੇ ਬਿਨਾਂ ਵੋਟਾਂ ਤੋਂ ਹੀ ਬਣੇ ਬੰਦੇ ਵਿੱਚ?
ਹੂੰ। ਨਾ, ਹਰੇਕ ਵਾਰੀ ਪੈਂਦੀਆਂ ਨਾ।
ਮੰਨ ਲਓ ਪਰ ਹਰੇਕ ਪਿੰਡ ਦਾ ਤਰੀਕਾ ਹੁੰਦਾ ਹੈ ਨਾ ਵੀ ਮ- ਮੰਨ ਲਾ ਕਿਸੇ ਪਿੰਡਾਂ ਦੇ ਵਿੱਚ ਤਾਂ ਤੇ ਮੈਂਬਰ ਮੂੰਬਰ ਸਹਿਮਤੀ ਨਾਲ ਬਣੀ ਜਾਂਦੇ ਤੇ ਹਜੇ
ਹੂੰ। ਨਾ, ਮੈਂਬਰ ਵੀ ਨਹੀਂ ਸਹਿਮਤੀ ਨਾਲ ਬਣਦੇ, ਮੈਂਬਰ ਵੀ ਵੋਟਾਂ ਨਾਲ ਹੀ ਬਣਦੇ ਨੇ।
ਮੈਂਬਰ ਵੀ ਵੋਟਾਂ ਦਾ ਹੀ ਹੈ।
ਮੰਨ ਲਾ ਆੜੀ ਵਾਲਾ ਪਿੰਡ ਆ, ਬੰਦੇ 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 ਕਹਿੰਦੇ ਵੀ ਆਪਾਂ ਜਿਹੜਾ ਹੈਗਾ ਜ਼ੋਰ ਲਵਾ ਕੇ ਚੱਲੂਗਾ ਕੰਮ।
ਹੂੰ। ਹੋਰ
ਠੀਕ ਹੈ।
ਨਾ ਪਿੰਡ ਦਾ ਸੀਲ ਹੀ ਹੈ ਬਈ।
ਅੱਛਾ,
ਹਾਂ, ਊਂ ਹੀ ਬਸ ਇੱਕ ਦੂਜੇ ਨੂੰ ਹੋ ਜਾਂਦਾ ਵੀ ਐਂ ਕਰ ਲਈਏ, ਐਂ ਕਰ ਲਈਏ, ਫਿਰ ਪਿੱਛੋਂ ਇਕੱਠੇ ਹੋ ਜਾਣਗੇ।
ਇੱਕ ਦੋ ਦਿਨ ਐਂ ਕਰ ਲਿਆ। ਅੱਛਾ, ਹੁਣ ਨਹੀਂ ਪਰ ਵੀਹ ਪੰਦਰਾਂ ਵੀਹ ਦਿਨ ਜਿਹੜੇ ਇਕੱਠੇ ਹੋਣੇ।
ਹਾਂ।
ਤੇ ਆਪੂ ਪਿਛ- ਪਿਛਲੇ ਮੰਨ ਲਓ ਅ, ਕੀ ਸੁਧਾਰ ਹੋਇਆ ਪਿਛਲੇ ਪੰਜ ਸਾਲਾਂ ਦੇ sarpanch ਦੇ? ਸਹੀ ਸਹੀ ਆਪਾਂ ਐਂ ਕਿਸੇ ਨੂੰ ਨਹੀਂ ਕਹਿੰਦੇ, ਕਿਉਂਕਿ ਹਰ ਸਮੱਸਿਆ ਤਾਂ ਕਿਤੇ ਮਤਲਬ ਰੱਬ ਤੋਂ ਵੀ ਨਹੀਂ ਹੱਲ ਹੋਈ। ਵੀ ਕੀ ਕੀ ਸ- ਅ, ਪਿਛਲੇ ਵਾਰ
ਵਧੀਆ ਉਹਨੇ ਉਹਨੇ ਵਿਚਾਰੇ ਨੇ ਬਹੁਤ ਵਧੀਆ ਕੰਮ ਕਰੇ। ਕੋਈ ਜਿਹੜੇ ਕੋਈ ਵੱਡੇ ਕਿਸੇ ਦੇ ਅਧੂਰੇ ਕੰਮ ਸੀ ਸਮਝ ਵਿੱਚ ਕਤਲਾਂ ਕੱਪਿਆਂ ਦੇ, ਉਹ ਵੀ ਵਿਚਾਰੇ ਨੇ ਫਟਾਫਟ ਹੀ ਨਿਬੇੜ ਤੇ।
ਜਦੋਂ ਸਿੱਧੂ ਜਿਉਂਦਾ ਸੀਗਾ, ਮੰਨ ਲਓ ਸਮਝੌਤੇ ਕਰਾਤੇ ਜਾਂ?
ਹਾਂ, ਸਮਝੌਤੇ ਕਰਾਤੇ, ਉਹਦੇ ਮਰੇ ਮਰੇ ਮਗਰੋਂ ਵੀ ਕਰਾਏ ਨੇ ਉਹਨੇ,
ਹਾਂਜੀ ਬਾਪੂ ਕੀ
ਮਰੇ ਤੋਂ ਬਾਅਦ ਵੀ ਕਰਿਆ
ਉਹਦੇ ਮਰੇ ਤੋਂ ਬਾਅਦ ਵੀ ਇਹਨੇ ਤਿੰਨ ਚਾਰ ਕਤਲਾਂ ਦੇ ਕੇਸ ਵੀ ਇਹਨੇ ਵਿੱਚ
ਬਾਅਦ ਵੀ ਕਰੇ ਨੇ ਕੇਸ ਨਿਬੇੜ।
ਫਿਰ ਉਹਦੇ ਬਾਪੂ ਨੇ ਮਤਲਬ ਜਿਹੜੇ ਹੈਗੇ ਆ ਵਿੱਚ
ਹੀ ਦੱਬ, ਹਾਂ, ਵਿੱਚ ਹੀ ਦੱਬ ਤੇ।
balkaursingh ਨੇ।
ਹੀ ਦਵਾਏ।
ਹੂੰ।
ਤੇ ਬਾਈ ਥੋੜਾ ਅੱਗੇ ਆ ਜਾਓ, ਕੋਈ ਨਹੀਂ, ਇੱਥੇ ਥੋੜਾ ਕਿਉਂਕਿ ਨਾ ਪਿੱਛੇ ਥੋੜਾ ਪੁੱਛਣਾ ਔਖਾ ਜਾਂਦਾ।
ਆ ਜਾ ਬਹੁਤ ਗਾਹਾਂ ਹੋ ਜਾ।
ਤੇ ਉਹ ਤੋਂ ਬਿਨਾ ਮੰਨ ਲਓ ਤੁਹਾਡੇ ਹੋ- ਅਹ ਜਿਵੇਂ ਤੁਸੀਂ ਕਹਿੰਦੇ ਵੀ ਜਿਵੇਂ ਕਤਲਾਂ ਦੇ ਕੇਸ ਆ ਉਹ ਹੱਲ ਕਰਾਏ balkaursingh ਨੇ, ਜਾਂ ਜਦੋਂ ਸਿੱਧੂ ਜਾਂਦਾ ਸੀ, ਹੋਰ ਉਹ ਤੋਂ ਬਿਨਾ ਕੀ ਕੰਮ ਹੋਏ ਫਿਰ?
ਹਾਂਜੀ ਹਾਂਜੀ। ਹੋਰ ਜੀ ਵਧੀਆ ਕੰਮ ਕਰੀ ਗਿਆ ਸਾਡੇ ਸਾਰੇ ਕੋਈ।
ਆ ਤਾਂ ਬੂਹੀਆਂ ਬੂਹੀਆਂ ਬਣਾਈਆਂ, ਨਾਲੇ ਬਣਾਏ, ਬਹੁਤ ਵਧੀਆ ਕਰਿਆ।
ਹਾਂ, ਸਾਡੇ ਪਿੰਡ ਜੀ ਕੋਈ ਝਗੜਾ ਨਹੀਂ ਹੋਇਆ, ਕੋਈ ਨਾਲ ਜਾ ਕੇ ਨਿਮੇੜਦਾ ਰਹਿੰਦਾ ਜੀ।
ਹੂੰ,
ਜੇ ਫੋਨ ਵੀ ਕਰਦੇ ਤਾਂ ਵੀ ਕੰਮ ਹੋ ਜਾਂਦੇ ਜੀ।
ਤਾਂ ਵੀ ਕੰਮ ਹੋਇਆ।
ਹਾਂਜੀ।
ਤੇ ਹੁਣ ਮੰਨ ਲਓ ਅਹ ਜਦੋਂ ਹੁਣ ਅਹ ਜਿਹੜਾ ਹੈਗਾ ਵੀ ਹੁਣ ਕੀ ਜਿਹੜਾ ਸਿੱਧੂ ਪਰਿਵਾਰ ਆ ਜਿਹੜਾ ਨਿਊਟਰਲ ਆ ਵੀ ਕਿਸੇ ਪਾਸੇ ਨਹੀਂ, ਜਾਂ ਕਿ- ਇੱਕ ਅੱਧੇ sarpanch, ਦੋਵਾਂ ਚੋਂ ਇੱਕ sarpanch ਦੇ ਨਾਲ ਹੈ?
ਉਹ
ਇੱਕ ਦੇ ਨਾਲ ਹੀ ਹੈ, ਇੱਕ ਦੇ ਨਾਲ ਹੀ ਹੈ ਉਰਲੇ ਦੇ।
ਹਾਂਜੀ ਬਾਪੂ, ਕਿ ਨਾਂ ਕੀ ਉਹਦਾ ਜਿਹਦੇ ਨਾਲ ਆ ਹੁਣ?
ਇੱਕ ਦੇ ਨਾਲ
ਬਲਜੀਤ।
ਅੱਛਾ, ਹੁਣ ਬਲਜੀਤ ਦੇ ਨਾਲ ਹੈ। ਤੇ ਦੂਜਾ ਅਹ, sarpanch ਕਿਹੜਾ ਉੱਠਿਆ?
ਹੂੰ। ਦੂਜਾ ਤਾਂ ਸਰਨਜੀਤ ਉਹ।
ਨੰਬਰਦਾਰ
ਸਰਨੀ ਕਹਿ ਦਿੰਦੇ ਆ ਜੀ,
ਸਰਨ।
ਸਰਨੀ ਜੀ, ਨੰਬਰਦਾਰ ਸਰਨੀ ਜੀ।
ਸਕਚਰਨ ਹੈ ਉਹਦਾ ਨਾਂ।
ਨੰਬਰਦਾਰ ਸਰ ਨਹੀਂ,
ਹਾਂ
ਹਾਂਜੀ ਹਾਂਜੀ
ਇਹ ਉਹ ਉੱਠਿਆ।
ਹਾਂਜੀ।
ਹਾਂ,
ਤੇ ਮੰਨ ਲਓ ਇਹਦਾ ਮਤਲਬ ਇਹ ਹੀ ਹੋਊਗਾ ਵੀ ਜਿਹੜੇ ਦੋਨੇ ਬੰਦੇ ਜਿਹੜੇ sarpanch ਉੱਠੇ ਆ ਤੇ ਇਹ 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 ਸੀਗੇ ਕਹਿੰਦੇ ਵੀ ਅਸੀਂ ਉੱਠਣਾ।
ਇਹ ਜੀ ਲੋਕਾਂ ਨੇ ਠਾ ਤੇ ਫਿਰ ਉਦੋਂ ਬਾਅਦ ਸਮਝ ਲਾ ਵੀ ਭਾਈ ਤੂੰ ਉੱਠੋ।
ਉਦੋਂ ਬਾਅਦ।
ਇਹਨਾਂ ਦੀ ਤੇਹ ਸੀ, ਜਿਹਦੀ ਤੇਹ ਹੈ ਫਿਰ ਉਹੀ ਪਾਣੀ ਪੀਊਗਾ, ਉਹ ਬਸ ਉੱਠ ਖੜੇ।
ਹਾਂ, ਅੱਛਾ, ਉਹ ਉੱਠ ਖੜੇ ਨਹੀਂ ਤੇ ਸੀ ਉਹੀ ਪਾਣੀ ਪੀਊਗਾ। ਸਹੀ ਗੱਲ ਹੈ। ਵੈਸੇ ਇੱਕ ਗੱਲ ਆ ਵੀ ਇਹਨਾਂ ਦੇ ਜਿਹੜਾ ਹੈਗਾ ਅਹ ਜਿਹੜਾ ਮਾਨਸਾ ਵਾਲੇ ਲੋਕਾਂ ਦੇ ਜਿਹੜਾ ਨਾ ਉਹ ਜਿਹੜਾ ਹੁੰਦਾ ਮੁਹਾਵਰੇ ਮੂੰਹ ਤੇ ਚੜੇ ਹੁੰਦੇ ਆ ਹਨਾ, ਦੂਜਿਆਂ ਨੂੰ ਪੜ੍ਹਨੇ ਪੁੜਨੇ ਪੈਂਦੇ ਆ ਵੀ ਕਿਹੜੀ ਗੱਲ ਕਿੱਦਾਂ ਕਹਿਣੀ ਆ, ਜਾਂ ਹਨਾ ਬੜੀ ਛੋਟੀ ਗੱਲ 'ਚ ਹਰ ਚੀਜ਼ ਕਹਿ ਦੇਣੀ ਆ।
ਹਾਂ ਹਾਂ ਹਾਂ।
ਤੇ ਹੁਣ ਮੰਨ ਲਓ ਬਈ ਜਿਹੜਾ ਹੈਗਾ ਅਹ ਤੁਹਾਡਾ ਜਦੋਂ ਪਿਛਲੀ ਵਾਰੀ ਸੀ ਨਾ election ਹੋਇਆ, ਅ, ਉਦੋਂ ਜਦੋਂ ਸਿੱਧੂ ਜਿੱਤਿਆ ਸੀਗਾ, ਉਹਨੇ ਮੰਨ ਲਓ ਉਦੋਂ ਸ਼ਰਾਬ ਵਗੈਰਾ ਜਿਹੜੀ ਵਰਤਾਈ ਨਹੀਂ ਸੀ ਤੇ
ਨਾ ਜੀ,
ਨਾ ਜੀ, ਭੋਰਾ ਭੋਰਾ ਵੀ
ਹੈਨਾ।
ਉਹਨੇ ਇੱਥੇ ਜਿਹੜਾ ਮੁੰਡਾ ਮਰ ਗਿਆ, ਉਹਨੇ ਉਹ ਬੋਹੜ ਥੱਲੇ ਆ ਕੇ ਇਕੱਠ ਕਰਕੇ
ਨਹੀਂ।
ਹੂੰ
ਉਹਦਾ ਵੀ ਮੈਂ ਸ਼ਰਾਬ ਦਾ ਇੱਕ ਤੋਲਾ ਨਹੀਂ ਦਿੰਦਾ, ਵੋਟ ਪਾਇਓ ਨਾ ਪਾਇਓ। ਇੱਕ ਮਿਸਤਰੀਆਂ ਦਾ ਮੁੰਡਾ ਬਰਾਬਰ ਹੋਇਆ ਸੀ, ਉਹਨੇ ਸ਼ਰਾਬ ਚਲਾਈ, ਮਿਸਤਰੀਆਂ ਦਾ ਮੁੰਡਾ ਫਿਰ ਹਾਰ ਗਿਆ।
ਹੂੰ ਐਤਕੀ ਉਹ ਮਿਸਤਰਾਂ ਦੇ ਮੁੰਡੇ ਫਿਰ ਖੜੇ ਹੋਏ ਤੇ ਕੀ
ਨਾ ਜੀ, ਉਹਦਾ ਤਾਂ ਉਦੀ ਦੰਦ ਖੱਟੇ ਹੋ ਗਏ ਸੀ, ਕਿੱਥੋਂ ਹੋਣਾ ਸੀ ਖੜਾ,
ਉਹ ਹੁਣ ਕਿੱਥੋਂ ਖੜਾ ਹੋਊ ਜੀ?
ਉਹ ਕਹਿੰਦਾ ਵੀ ਹੁਣ ਨਹੀਂ ਉੱਠਣਾ। ਤੇ ਬਾਬੂ ਜਦੋਂ ਸਿੱਧੂ ਜ- ਜਦੋਂ ਜਾਉਂਦਾ ਸੀਗਾ ਮਤਲਬ ਮੁੰਡਾ ਅ, ਬਲਕੌਰ ਦਾ, ਤੇ ਫਿਰ ਉਹ ਤੁਹਾਡੇ ਕੋਲ ਇੱਥੇ ਮਿਲਦਾ ਰਹਿੰਦਾ ਸੀ ਸਾਰੇ?
ਉਹ ਕਿੱਥੋਂ ਖੜਾ ਹੋ। ਹਾਂ ਹਾਂ, ਰੋਜ਼ ਹੀ ਆਉਂਦਾ ਸੀ ਸਾਡੇ ਕੋਲੇ, ਉਹ ਤਾਂ ਆਪਦੀਆਂ ਜ਼ਮੀਨਾਂ ਵਾਹੁੰਦਾ ਸੀ।
ਹਾਂ ਜੀ, ਇੱਥੇ ਭਰਤਾਂ ਪਾਉਂਦਾ ਵਿਚਾਰਾ ਫਿਰਨੀਆਂ ਤੇ ਟਰੈਕਟਰ ਲਿਆ ਕੇ ਜੀ ਆਪਦੇ ਭਰਤਾਂ ਪਾਉਂਦਾ ਜੀ, ਵਧੀਆ ਇੱਥੋਂ ਦੀ ਫਿਰਨੀਆਂ ਆ ਜਾਂਦਾ, ਆਪਦੀ ਕੋਠੀ 'ਚ ਭਰਤ ਪਾਉਂਦਾ ਜੀ।
ਮੈਂ ਜਦੋਂ ਲਾਸਟ ਇੰਟਰਵਿਊ ਕੀਤੀ ਸਾਡੀ ਸਤਾਈ ਮਈ ਨੂੰ ਸੀਗੀ, ਉਨੱਤੀ ਮਈ ਨੂੰ ਤਾਂ ਉਹਨੂੰ ਅਹ, ਜਿਹੜਾ ਹੈ ਗੋਲੀ ਮਾਰਤੀ। ਸਤਾਈ ਮਈ ਨੂੰ ਵਿੱਚ ਦੇ- ਮੈਨੂੰ ਕਹਿੰਦਾ ਆਪਾਂ ਅਹ, ਕੋਟਲੀ ਉੱਥੇ ਕਰਦੇ ਆ, ਉਹਦੇ ਮਤਲਬ ਕਿਰਾਇਆ ਲਾਉਂਦਾ ਫਿਰਦਾ ਸੀ ਨਾਲ
ਹਾਂ ਹਾਂ
ਹਾਂ, ਕਰਾ ਵੀ ਲਾਉਂਦਾ ਜੀ।
ਹਨਾ
ਹਾਂ ਹਾਂ
ਹਾਂਜੀ ਹਾਂਜੀ ਹਾਂਜੀ
ਉਹਦੇ ਅਹ, ਟਰੈ- ਟਰੈਕਟਰ ਤੇ। ਤੇ ਮੈਂ ਉਦੋਂ ਦੇਖਿਆ, ਸ਼ਾਇਦ ਤੁਸੀਂ ਸਾਰੇ ਗਵਾਹੀ ਹੋ ਵੀ ਅਹ, ਉਹ ਵਿੱਚ ਸਾਡੇ ਇੰਟਰਵਿਊ ਕੱਢੇ, ਕਹਿੰਦਾ ਮੁੰਡੇ ਆਏ ਆ, ਫਿਰ ਪਾਣੀ ਲਿਆ ਦੇ।
ਹਾਂਜੀ,
ਉਹ ਮੈਨੂੰ ਲੱਗਦਾ ਸ਼ਾਇਦ ਇਹਦੀ ਅਹ, ਬੀਬੀ ਮਜ਼੍ਹਬੀ ਸਿੱਖਾਂ ਦੀ ਸੀ ਜਾਂ ਹਨਾ ਵਿਹੜੇ ਚੋਂ ਸੀ, ਤੇ ਉਹਨਾਂ ਦੇ ਘਰੋਂ ਫਿਰ ਹੁਣ ਅਹ, ਪਾਣੀ ਪੂਣੀ ਜਿਹੜਾ ਹੈਗਾ ਉਹਨਾਂ ਨੇ ਨਿੰਬੂ ਪਾਣੀ ਪਿਆਇਆ ਹਨਾ,
ਹਾਂ ਹਾਂ ਹਾਂ,
ਠੀਕ।
ਮਤਲਬ ਕਿ ਵਧੀਆ ਉਹਦਾ ਜਿਹੜਾ ਸਾਹਿਤ।
ਠੀਕ ਹੈ, ਠੀਕ। ਉਹਦਾ ਤਾਂ ਜੀ, ਉਹ ਤਾਂ ਇੱਕ ਮੈਂ ਤੁਹਾਨੂੰ ਦੱਸਾਂ, ਇੱਕ ਪਤਾ ਹੀ ਨਹੀਂ ਇੰਨੀ ਦੁਨੀਆ ਕਿਵੇਂ ਉਲਟੀ, ਕੋਈ ਸ਼ਕਤੀ ਦਾ ਹੀ ਮਾਲਕ ਸੀਗਾ।
ਬਹੁਤ ਨਰਮ ਬੰਦਾ ਜੀ।
ਹੂੰ
ਤੁਹਾਨੂੰ ਮੈਂ ਦੱਸਾਂ, ਇੰਨੀ ਦੁਨੀਆ, ਕੋਈ ਕਿੰਨੇ ਰਾਸ਼ਟਰਪਤੀ ਮਰ ਗਏ, ਹੋਰ ਹੋ ਗਏ, ਉਹਨਾਂ ਮਗਰ ਵੀ ਨਹੀਂ ਗਈ। ਉੱਥੇ ਹਜੇ ਵੀ ਮੇਲਾ ਲੱਗਿਆ ਪਿਆ।
ਬਿਲਕੁਲ।
ਹਾਂ, ਜਾ ਕੇ ਦੇਖ ਲਓ।
ਮੈਂ ਇੱਕ ਅਹ, ਜਿਹੜਾ ਹੈਗਾ ਪਿੰਡ ਗਿਆ, ਅ, ਪੰਜਾਬ ਦਾ ਮੁੱਖ ਮੰਤਰੀ ਮਰਿਆ, ਹਜੇ ਤੱਕ ਉਹਨਾਂ ਤੋਂ ਕੋਈ ਸਮਾਧ ਨਹੀਂ ਬਣੀ। ਮੈਂ ਵੈਸੇ ਆਪਾਂ ਕਹਿੰਦੇ ਨਹੀਂ, ਚੱਲ ਚੱਲਦੇ ਇੰਟਰਵਿਊ 'ਚ ਵੀ ਅਹ, ਬੰਦੇ ਨੂੰ ਯਾਦ ਰੱਖਦੇ ਆ, ਬੰਦੇ ਦਾ ਗੁਣ ਹੀ ਯਾਦ ਰਹਿੰਦੇ। ਜਾਣਾ ਤਾਂ ਤੁਸੀਂ ਮੈਂ ਤਾਂ ਸਾਰਿਆਂ ਨੇ ਇੱਕ ਦਿਨ ਹੈਗਾ ਹੀ ਆ, ਅੱਗੇ
ਹਾਂ ਹਾਂ
ਹਾਂਜੀ ਹਾਂਜੀ
ਪਿੱਛੇ ਹਨਾ ਵਾਰੀ ਦੀ ਵਾਰੀ ਤਾਂ ਸਾਰਿਆਂ ਦੀ ਆ ਹੀ ਜਾਣੀ, ਇੱਥੇ ਕਿਹੜਾ ਕੋਈ।
ਹਾਂ ਹਾਂ ਹਾਂ।
ਹਾਂ ਹੀ ਜਾਣੀ।
ਉਹਨੇ ਪੰਜ ਦਸ ਦਿਨ ਪਹਿਲਾਂ ਕੈਸਟ ਲਾਈ ਸੀ, ਉਹਨੇ ਇੱਕ ਕਿੱਲਾ ਉੱਥੇ ਬੈ ਲਿਆ ਸੀ, ਉਹ ਜਿੱਥੇ ਉਹਦੀ ਸਮਾਧ ਬਣੀ ਹੈ ਉੱਥੇ ਟਾਹਲੀ ਸੀ ਵੀ ਮੇਰਾ ਸਿਵਾ ਉੱਥੇ ਬਣਨਾ, ਉਹੀ ਗੱਲ ਹੋ ਗਈ।
ਹੂੰ ਅੱਛਾ, ਉਹ ਟਾਹਲੀ ਵਾਲੇ।
ਪਹਿਲਾਂ ਜਿਉਂਦੇ ਨੇ, ਦੇਖ ਲਾ, ਮੈਂ ਤੁਹਾਨੂੰ
ਅੱਛਾ,
ਉੱਥੇ ਗੀਤ ਲਿਖਦਾ ਜੀ ਉਹ ਵਿਚਾਰਾ ਬਹਿ ਕੇ, ਉੱਥੇ ਹੀ ਬਣਾਤੀ ਸਮਾਧ ਫਿਰ।
ਹਾਂ ਠੀਕ ਹੈ।
ਹਾਂ, ਬਹੁਤ ਔਖਾ ਹਨਾ ਸਾਰੀਆਂ ਚੀਜ਼ਾਂ ਨੂੰ ਦੇਖਣਾ, ਹਰ ਚੀਜ਼ ਨੂੰ। ਤੇ ਬਾਬੂ ਇੱਕ ਗੱਲ ਹੈਗੀ ਆ, ਮਾਨਸਾ ਦੇ ਇੱਧਰ ਨੂੰ ਮਾਰ ਕੇ ਦਿਖਾਈ ਪਿੱਛੇ ਨੂੰ, ਜਿਹੜਾ ਟੋਬੇ ਟੂਬੇ ਇਹ ਤੁਸੀਂ ਬਚਾਈ ਬੈਠੇ ਹੋ।
ਇਹ ਜੀ ਤੁਹਾਨੂੰ ਮੈਂ ਦੱਸਦਾ, ਇਹ ਸਾਡੀ ਦੋ ਪੱਤੀਆਂ ਦਾ ਟੋਭਾ ਹੈ।
ਅੱਛਾ,
ਅਸੀਂ ਨਾ ਨਾਲੇ ਨਹੀਂ ਬਣਾਏ, ਨਾਲੇ ਅਸੀਂ ਵੀ ਢਾਬ ਚ ਪਾਵੇਂਗਾ, ਅਸੀਂ ਪਾਣੀ ਇਹ ਚ ਇੰਨਾ ਨਹੀਂ ਮਾੜਾ ਪੈਣ ਦਿੰਦੇ, ਕੱਸੀ ਦਾ ਪਾਣੀ ਪਾਉਂਦੇ ਹਾਂ।
ਨਾਲੇ ਬਣ ਅਸੀਂ ਆਪ ਨਹੀਂ ਬਣਾਏ ਜੀ, ਸਰਪੰਚ ਨੂੰ ਕਹਿ ਕੇ ਪਸ਼ੂ ਪਿਆ ਕਰ
ਹਾਂ
ਲੱਖ ਲੱਖ ਰੁਪਈਏ ਦੀਆਂ ਮੈਸਾਂ ਨੇ।
ਜਾਂ ਮੋਟਰਾਂ ਦਾ ਪਾਣੀ।
ਢਾਬ ਤਾਂ ਉਧਰ ਵੀ ਬਣਾਤੀ ਬਈ।
ਹਾਂ ਬਿਲਕੁਲ, ਉਹ ਸਾਹਮਣੇ ਕੱਸੀ ਆਈ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੰਨ ਲਾ ਨਹੀਂ ਤਾਂ ਜ਼ਿਆਦਾਤਰ ਪਿੰਡਾਂ 'ਚ ਯਾਰ ਲੋਕਾਂ ਨੇ ਰੋਕ ਹੀ ਲਿਆ ਬਾਬਾ ਹਨਾ ਉਹ।
ਰੋਕ ਲੈ ਤਾਂ ਗੰਦ ਪਈ ਜਾਂਦਾ ਪਿੰਡਾਂ 'ਚ, ਸੜਿਆ
ਹਮ, ਹੁਣ
ਨਹੀਂ, ਉਧਰ ਵੀ ਚਾਲੂ ਕਰਤਾ ਬਾਈ,
ਪਾਣੀ ਉੱਧਰ ਵੀ ਕਰਤੇ
ਹੈ ਬਈ
ਉਧਰ ਵੀ ਚਾਲੂ ਕਰਤਾ ਵੀਹ ਸਾਲਾਂ ਬਾਅਦ ਛੱਪੜ ਦਾ।
ਇੱਕ ਸਾਲ ਵੀਹ ਸਾਲਾਂ ਬਾਅਦ
ਛੱਪੜ ਆਉਣਾ
ਹਾਂ
ਉੱਧਰ ਵੀ
ਹਾਂ, ਕੰਧ
ਹੀ ਪੈ-
ਚਾਲੂ
ਕੱਢਤੀ ਵਿਚਾਲ ਦੀ sarpanch ਨੇ ਜੀ।
ਹਾਂ
ਹਾਂਜੀ,
sarpanch ਨੇ ਵਿਚਾਲ ਦੀ ਕੰਧ ਕੱਢਤੀ ਜੀ, ਗੰਦਾ ਪਾਣੀ ਇੱਕ
ਚੰਗਾ ਮਾੜਾ ਪਾਣੀ ਕਰਨਾ।
ਹਾਂ।
ਪਾਸੇ ਕਰਤਾ, ਚੰਗਾ ਇੱਕ ਪਾਸੇ ਕਰਤਾ ਜੀ।
ਤੇ ਉੱਥੇ ਜਿਹੜਾ ਗੰਦਾ ਪਾਣੀ ਹੈ ਉੱਥੇ ਮੋਟਰ ਲਾ ਕੇ ਪਾਈਪ ਪਾ ਕੇ ਬਾਣਾ
ਹੂੰ
ਖੇਤਾਂ 'ਚ ਜਾਂਦਾ ਕੋਈ ਲਾਓ ਜੀ।
'ਚ ਜਿਹਨੇ ਲਾਉਣਾ ਲਾਓ
ਤੇ ਤੁਹਾਡੇ ਪਿੰਡ ਅ, ਮੈਨੂੰ ਤਾਂ ਜਦੋਂ ਸਿੱਧੂ ਜਿਉਂਦਾ ਸੀ ਉਦੋਂ ਕੈਂਸਰ ਦਾ ਵੀ ਅ, ਅ, ਕੈਂਪ ਲੱਗਦਾ ਰਿਹਾ ਹਨਾ?
ਜੀ। ਲੱਗਦਾ ਰਿਹਾ ਉਹ ਤਾਂ ਜੇ ਜਿਉਂਦਾ ਰਹਿੰਦਾ ਮਾਨਸਾ ਲੁਧਿਆਣੇ ਵਾਲੇ ਸਾਰੇ ਉਹ ਹਸਪਤਾਲ ਇੱਥੇ ਆਉਣੇ ਸੀ ਜੇ
ਹੂੰ
ਆ ਪਈ ਜਾਂਦੇ ਜੀ ਹਸਪਤਾਲ ਹੁਣ।
ਜਿਉਂਦਾ ਰਹਿੰਦਾ।
ਤੇ ਇਹਦਾ ਕੀ ਤੁ- ਤੁਹਾਨੂੰ ਕੀ ਲੱਗਦਾ ਜਿਹੜਾ ਇਨਸਾਫ ਜਿਵੇਂ ਮਿਲਿਆ ਹਨਾ ਜਾਂ ਨਹੀਂ ਮਿਲਿਆ, ਤੁਹਾਨੂੰ ਕੀ ਲੱਗਦਾ ਉਹ ਮਿਲਿਆ ਤੇ ਨਹੀਂ ਮਿਲਿਆ ਹਜੇ?
ਕੋਈ ਉਹਨਾਂ ਦਾ ਵਿਚਾਰਿਆਂ ਦਾ ਕੀ ਇਨਸਾਫ ਉਹਦਾ ਵਿਚਾਰੇ ਦਾ ਮਿਲਿਆ ਜਦੋਂ ਪਤਾ ਹੀ ਨਹੀਂ ਕੋਈ ਕੀ ਹੋਇਆ ਕੀ ਨਹੀਂ।
ਹੂੰ ਹਰ ਇੱਕ ਬੰਦੇ ਦੁਨੀਆ 'ਚ ਦੁਸ਼ਮਣ ਉੱਠ ਖੜਦੇ ਨੇ ਹਨਾ ਹਰ ਚੀਜ਼ 'ਚ। ਚਲੋ ਬਾਪੂ, ਸਮਾਂ ਦਿੱਤਾ, ਧੰਨਵਾਦ ਤੁਹਾਡਾ ਸਾਰਿਆਂ ਦਾ। ਹੈਂ। ਠੀਕ ਹੈ,
ਚਾਹ ਚੂਹ ਲੈ ਆਉਂਦੇ ਬਾਈ।
ਚਾਹ ਪਿਆ ਦਿੰਦੇ ਆ ਭਾਈ।
ਬਸ ਬਸ, ਮਿਹਰਬਾਨੀ ਤੁਹਾਡੀ, ਕੋਈ ਚੱਕਰ ਨਹੀਂ। ਚੱਲ ਕੱਟ ਲਾ ਫਿਰ।